ਆਪਣੇ ਕੋਲੇ ਆਹ ਆਰਟੀਕਲ ਹੈ ਜੀ ਡਰਾਈ ਫਿੱਟ ਦੇ ਵਿੱਚ।
ਅੱਛਾ ਜੀ।
ਮਤਲਬ ਗਰਮੀਆਂ ਦੇ ਵਿੱਚ ਕੰਫਰਟ ਰਹਿੰਦਾ, ਹਵਾ ਵਗੈਰਾ ਕ੍ਰਾਸ ਹੁੰਦੀ ਰਹਿੰਦੀ ਹੈ।
ਡਰਾਈ ਫਿਟ ਆ ਗਏ ਜੀ।
ਹਾਂਜੀ ਸਰ।
ਸਾਰੀਆਂ ਜੀ Caliroots Brand ਦੀਆਂ ਹੈਗੀਆਂ।
ਹਾਂਜੀ।
ਇਹਨਾਂ ਦੀ ਸਰ MRP?
Same ਹੀ।
ਤੇ ਅੱਗੇ ਆ ਗਏ ਜੀ।
ਆਪਣੇ ਵਾਲਟ ਵੀ ਹੈ।
ਹਾਂਜੀ।
ਇਹਨਾਂ ਤੇ ਵੀ 10% ਡਿਸਕਾਊਂਟ ਹੈ।
ਇਹਨਾਂ ਤੇ ਵੀ 10% ਡਿਸਕਾਊਂਟ ਆ ਜੀ।
ਇਹ ਆਪਾਂ ਨੂੰ ਪੈਂਦਾ 450 ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਜੀ ਫੈਕਟਰੀ ਆਊਟਲੈਟ ਦੇ ਵਿੱਚ। ਸਾਹਮਣੇ ਆਪਣੇ ਸਟੋਰ ਹੈਗਾ ਜੀ Caliroots। ਤੁਸੀਂ ਉੱਪਰ ਪੜ੍ਹੀ ਜਾਂਦੇ ਹੋ ਬਈ ਲਿਖਿਆ ਹੋਇਆ Caliroots। ਤੇ ਇੱਥੇ ਸੇਲ ਜਿਹੜੀ ਚੱਲ ਰਹੀ ਆ, ਬਾਏ 2 ਗੈਟ 6 ਸੇਲ ਚੱਲ ਰਹੀ ਆ। ਬਾਕੀ ਜੋ ਕੁਝ ਵੀ ਹੈ ਇੱਥੇ ਇਹਨਾਂ ਕੋਲੇ ਕੀ ਵਰਾਇਟੀ ਆ, ਕੱਪੜਿਆਂ ਦਾ ਸਟੋਰ ਹੈਗਾ ਹਨਾ, ਜੀਨਾਂ ਵਗੈਰਾ, ਸ਼ਰਟਾਂ ਹੋ ਗਈਆਂ, ਟੀ-ਸ਼ਰਟਾਂ ਹੋ ਗਈਆਂ, ਇਦਾਂ ਦੀਆਂ ਆਈਟਮਾਂ ਇਹਨਾਂ ਕੋਲੇ। ਤੇ ਆਪਾਂ ਚੱਲਦੇ ਹਾਂ ਅੰਦਰ ਤੇ ਵੀਡੀਓ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਕੀ ਕੀ ਆਫਰ ਚੱਲਦੀ ਹੈਗੀ, ਕੀ ਕੀ ਵਰਾਇਟੀ ਇਹਨਾਂ ਕੋਲੇ, ਆਪਾਂ ਤੁਹਾਨੂੰ ਸਾਰੀ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਲਓ ਜੀ, ਆ ਗਏ ਆਪਾਂ ਸਟੋਰ ਦੇ ਅੰਦਰ। ਇੱਕ ਵਾਰੀ ਤੁਸੀਂ ਸਟੋਰ 'ਚ ਮਾੜੀ ਨਿਗਾਹ ਮਾਰੋ, ਇੱਕ ਇੱਕ ਚੀਜ਼ ਡਿਸਪਲੇ ਕੀਤੀ ਹੋਈ ਹੈਗੀ। ਬੜਾ ਵਧੀਆ ਲੱਗ ਰਿਹਾ ਅੰਦਰ ਆ ਕੇ ਸਟੋਰ 'ਚ। ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਕਿ ਕੀ MRP ਹੈਗੀ, ਕੀ ਕੁਛ ਆ ਇਹਨਾਂ ਕੋਲੇ। ਠੀਕ ਹੈ ਜੀ, ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਹਾਂਜੀ, ਆਪਾਂ ਪਹਿਲੀ ਡਿਸਪਲੇ ਤੇ ਆ ਗਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਦਿਖਾਓ ਜੀ ਆਪਣੇ ਕੋਲੇ ਕੀ ਕੀ ਵਰਾਇਟੀ ਹੈ। ਇਹ ਆਪਣੇ ਟੀ-ਸ਼ਰਟ ਆ ਗਈਆਂ ਜੀ?
ਹਾਂਜੀ, ਟੀ-ਸ਼ਰਟਾਂ ਸਰ।
ਟੀ-ਸ਼ਰਟਾਂ ਇੱਕ ਅੱਧੀ ਓਪਨ ਕਰਕੇ ਦਿਖਾਓ ਜੀ, ਖੋਲ
ਆਹ ਦੇਖੋ ਸਰ, ਆਪਣੇ ਕੋਲੇ ਬਹੁਤ ਹੀ ਵਧੀਆ ਆਰਟੀਕਲ ਆ ਜੋ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੇ ਆ।
ਸਟੱਫ ਵੀ ਵਧੀਆ ਹੈ ਨਾ ਜੀ?
ਹਾਂ, ਸਟੱਫ ਵੀ ਵਧੀਆ, ਕੰਫਰਟੇਬਲ ਆ ਜੀ। ਡਾਊਨ ਸ਼ੋਲਡਰ ਟੀ-ਸ਼ਰਟ ਹੈ ਜੋ ਅੱਜ ਕੱਲ੍ਹ ਚੱਲਦੀਆਂ ਜੀ।
ਇਹਨਾਂ 'ਚ ਕਲਰ ਸਾਈਜ਼ ਮਿਲ ਜਾਣਗੇ ਜੀ?
ਹਾਂਜੀ ਸਰ, ਮਿਲ ਜਾਣਗੇ। ਆਪਣੇ ਡਿਸਕਾਊਂਟ ਆ ਸਰ, ਬਾਈ 2 ਗੈਟ 6, ਦੋ ਆਰਟੀਕਲ ਪਸੰਦ ਕਰਦੇ ਹੋ, ਚਾਰ ਫ੍ਰੀ ਹੋ ਜਾਂਦੇ ਆ।
ਠੀਕ ਹੈ, ਜੇ ਦੋ ਆਰਟੀਕਲ ਆਪਾਂ ਲੈਂਦੇ ਆ ਤਾਂ ਚਾਰ ਫ੍ਰੀ ਆ ਨਾਲ।
ਹਾਂਜੀ, ਦੋ ਦੀ ਹਾਈਐਸਟ MRP ਲੱਗ ਜਾਏਗੀ।
ਠੀਕ ਹੈ ਜੀ।
ਹਾਂਜੀ ਸਰ।
ਜੇ ਆਪਾਂ ਇਹਦੀ MRP ਦੀ ਗੱਲ ਕਰੀਏ, ਜਿਵੇਂ ਇਹ ਟੀ-ਸ਼ਰਟ ਆ ਜੀ?
ਸਰ, 2100 ਆ।
2100 ਠੀਕ ਹੈ ਜੀ।
ਹਾਂਜੀ।
ਤੇ ਬਾਕੀ ਨਾ ਸਾਈਜ਼ ਕਲਰ ਸਾਰਿਆਂ 'ਚ ਮਿਲ ਜਾਣਗੇ ਜੀ?
ਹਾਂਜੀ ਸਰ, ਸਾਰੇ।
ਆ ਵੀ ਟੀ-ਸ਼ਰਟ ਸੋਹਣੀ ਹੈ ਜੀ।
ਹਾਂਜੀ ਸਰ, ਆਪਾਂ ਤੁਹਾਨੂੰ ਆਹ ਆਰਟੀਕਲ ਦਿਖਾਉਣਾ ਇੱਕ ਆਰਟੀਕਲ ਬਹੁਤ ਹੀ ਵਧੀਆ ਆਰਟੀਕਲ ਆ।
ਹਾਂਜੀ, ਇਹ ਵੀ ਆਰਟੀਕਲ ਸੋਹਣਾ। ਇਹਦੀ ਕੀ MRP ਰਹੂਗੀ ਜੀ?
ਇਹ ਸਰ ਸੇਮ MRP ਹੈ ਜੀ, 2100।
ਠੀਕ ਹੈ ਜੀ। ਤੇ ਇਹਨਾਂ ਜਿਵੇਂ ਸਾਈਜ਼ ਇਹ ਵੱਡੇ ਪਏ ਆ, ਛੋਟੇ ਵੀ ਸਾਈਜ਼ ਹੈਗੇ ਨਾ, ਸਾਰੇ ਸਾਈਜ਼?
ਹਾਂਜੀ ਸਰ, ਮਿਲ ਜਾਣਗੇ ਜੀ।
ਠੀਕ ਹੈ ਜੀ।
ਇੱਕ ਆਹ ਦੇਖੋ ਬਲੈਕ ਦੇ ਵਿੱਚ, ਆਹ ਦੇਖੋ ਜੀ।
ਆ ਦੇਖੋ ਬਾਈ, ਸਟੱਫ ਪੂਰਾ, ਜਿਸ ਹਿਸਾਬ ਦੀ ਇਹਦੀ ਪ੍ਰਾਈਸਿੰਗ ਆ, ਇਹਦੀ ਕੁਆਲਿਟੀ ਵੀ ਉਸ ਹਿਸਾਬ ਦੀ ਹੈਗੀ। ਬਹੁਤ ਵਧੀਆ ਕੁਆਲਿਟੀ ਹੈਗੀ।
ਹਾਂਜੀ ਸਰ।
ਕੱਪੜਾ ਪਾਏ ਤੋਂ ਫਿਰ ਪਤਾ ਲੱਗਦਾ ਹੈਗਾ।
ਇੱਕ ਆਪਣੇ ਇੱਧਰ ਆਰਟੀਕਲ ਆ ਜਾਓ, ਇੱਕ ਆਰਟੀਕਲ ਦੇਖੋ ਰੂਟਸ ਦਾ।
ਕਲਰ ਬਹੁਤ ਪਿਆਰਾ ਦੇਖੋ ਜੀ ਟੀ-ਸ਼ਰਟ ਦਾ, ਬਹੁਤ ਡਿਫਰੈਂਟ ਜਿਹਾ ਆਰਟੀਕਲ ਹੈ ਇਹਨਾਂ ਕੋਲੇ, ਸਿਲੈਕਟਡ ਪੀਸ ਹੀ ਹੈਗੇ।
ਇੱਕ ਆਪਣੇ ਕਰੀਮ ਸ਼ੇਡ ਚ ਆਹ ਆਰਟੀਕਲ ਦੇਖੋ, ਵਾਈਟ ਦੇ ਵਿੱਚ ਬਹੁਤ ਵਧੀਆ ਆਰਟੀਕਲ ਹੈ। ਆਹ ਮੂਹਰੋਂ ਆ ਜੀ, ਆਹ ਬੈਕ ਪ੍ਰਿੰਟ ਆ ਦੇਖੋ।
ਆਹ ਬੈਕ ਪ੍ਰਿੰਟ ਆ ਗਿਆ ਨਾ ਜੀ। ਇਹਦੀ ਵੀ MRP same ਹੀ ਰਹੂਗੀ?
ਹਾਂਜੀ।
ਮਤਲਬ ਕਿ ਇਹ ਸਾਰੀ ਡਿਸਪਲੇ ਦੀ MRP same ਹੀ ਆ ਜੀ?
ਹਾਂਜੀ, ਸੇਮ MRP ਹੈ ਜੀ।
ਆ ਤੁਸੀਂ ਨਿਗਾਹ ਮਾਰ ਲਓ ਜੀ।
ਹਾਂਜੀ।
ਵੀਡੀਓ ਰੋਕ ਕੇ ਇੱਕ ਵਾਰੀ ਦੇਖ ਲਿਓ, ਜਿੱਦਾਂ ਇਹਨਾਂ ਸਾਈਜ਼ ਮਿਲ ਜਾਣਗੇ, ਕਲਰ ਮਿਲ ਜਾਣਗੇ, MRP ਸਾਰਿਆਂ ਦੀ ਸੇਮ ਹੀ ਆ।
ਆਪਣੇ ਹਾਂਜੀ, ਆਹ ਕਾਲਰ ਦੇ ਵਿੱਚ ਆ ਗਈਆਂ ਜੀ।
ਠੀਕ ਹੈ ਜੀ। ਇਹ ਰਾਉਂਡ ਨੈਕ ਆ ਗਈਆਂ, ਇਹ ਕਾਲਰ ਚ ਆ ਗਈਆਂ।
ਹਾਂਜੀ, ਆਹ ਦੇਖੋ ਜੀ, ਆਹ ਪੈਟਰਨ ਦੇਖੋ ਤੁਸੀਂ ਕਾਲਰ ਦੇ ਵਿੱਚ, ਇਹਦੀ ਵੀ MRP same ਹੀ ਹੋਏਗੀ।
ਇਹਦੀ ਵੀ ਸੇਮ ਹੀ ਹੈ ਜੀ।
ਹਾਂਜੀ, ਕਾਲਰ ਦੇ ਵਿੱਚ ਆਹ ਡਿਜ਼ਾਈਨ ਮਿਲ ਜਾਣਗੇ। ਆਹ ਦੇਖੋ, ਹੋਰ ਵੀ ਸੁੰਦਰ ਆਰਟੀਕਲ ਆ ਆਪਣੇ। ਆਹ ਦੇਖੋ, ਆਹ ਕਲਰ ਵੀ ਸੁੰਦਰ ਆ ਜੀ।
ਕਲਰ ਆ ਵੀ ਵਧੀਆ ਹੈਗਾ।
ਤੇ ਇਹਨਾਂ ਤੇ ਵੀ ਉਹੀ ਆ, ਜੇ ਆਪਾਂ ਦੋ ਖਰੀਦਦੇ ਹਾਂ ਤਾਂ ਚਾਰ ਨਾਲ ਮਿਲਣਗੇ?
ਹਾਂਜੀ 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 ਸੇਮ ਡਿਸਕਾਊਂਟ ਆ, ਸੇਮ MRP ਟੀ-ਸ਼ਰਟਾਂ ਦੀ।
ਠੀਕ ਹੈ ਜੀ।
ਬਾਕੀ ਸਰ ਆਪਣੇ ਲੋਅਰ ਵਗੈਰਾ ਦੇਖ ਲਓ, ਪੇਪਰ ਕਾਟਨ ਦੇ ਵਿੱਚ ਮਿਲ ਜਾਣਗੇ, ਸਟ੍ਰੇਟ ਫਿੱਟ ਲੋਅਰ ਆ ਜੀ।
ਠੀਕ ਹੈ ਜੀ। ਆਹ ਲੋਅਰ ਲੱਗਿਆ ਨਾ ਜੀ ਇੱਧਰ, ਪੇਪਰ ਕਾਟਨ ਚ ਹੈ ਜੀ, ਸਟ੍ਰੇਟ ਫਿਟ ਲੋਅਰ ਹੈਗੇ।
ਹਾਂਜੀ ਹਾਂਜੀ
ਇਹਨਾਂ ਦੀ ਕੀ MRP ਹੈ ਜੀ?
ਇਹਨਾਂ ਦੇ MRP sir 3000।
3000 ਰੁਪਿਆ। ਠੀਕ ਹੈ ਜੀ।
ਹਾਂਜੀ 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 3000 ਦੀਆਂ ਤਿੰਨ ਆ ਜਾਣਗੀਆਂ, 6000 ਦੀਆਂ 6 ਆ ਜਾਣਗੀਆਂ।
ਤੇ ਜੇ 6000 ਰੁਪਏ ਦੀਆਂ 6 ਆ ਜਾਣਗੀਆਂ, ਇੱਕ ਦੀ MRP 3000 ਰੁਪਿਆ, ਜੇ 6 ਲੈਣੇ ਆ ਤਾਂ 6000 ਰੁਪਿਆ।
ਹਾਂਜੀ ਹਾਂਜੀ ਸਰ। ਹਾਂਜੀ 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 ਹਾਂਜੀ
ਠੀਕ ਹੈ ਜੀ। ਆਹ ਲੋਅਰਾਂ ਜੀ, ਆਹ ਕਲਰ ਦੇਖ ਲਓ, ਸਾਈਜ਼ ਲਿਖੋ ਤੇ ਵਰਾਇਟੀ ਸਟਾਕ ਰੂਮ 'ਚ, ਮਤਲਬ ਕਿ ਇਹੀ ਵਰਾਇਟੀ ਨਹੀਂ ਹੈਗੀ, ਸਟਾਕ ਰੂਮ 'ਚ ਹੋਰ ਵੀ ਬਹੁਤ ਵਰਾਇਟੀ ਹੁੰਦੀ ਹੈਗੀ। ਇੱਥੇ ਡਿਸਪਲੇ ਸਿਰਫ ਇੰਨਾ ਕੁ ਕੀਤਾ ਹੁੰਦਾ।
ਆਹ ਦੇਖੋ,
ਤੇ ਅੱਗੇ ਆਪਾਂ ਗਾਂਹ ਚੱਲਦੇ ਹਾਂ।
ਇੱਕ ਆਪਣੇ ਕੋਲੇ ਆਹ ਆਰਟੀਕਲ ਹੈ ਜੀ ਡਰਾਈ ਫਿੱਟ ਦੇ ਵਿੱਚ, ਮਤਲਬ ਗਰਮੀਆਂ ਦੇ ਵਿੱਚ ਕੰਫਰਟ ਰਹਿੰਦਾ, ਹਵਾ ਵਗੈਰਾ ਕ੍ਰਾਸ ਹੁੰਦੀ ਰਹਿੰਦੀ ਹੈ, ਬਹੁਤ ਵਧੀਆ ਆਰਟੀਕਲ।
ਆ ਜਾਓ। ਅੱਛਾ ਜੀ, ਡਰਾਈ ਫਿਟ ਆ ਗਏ ਜੀ।
ਹਾਂਜੀ ਸਰ।
ਸਾਰੀਆਂ ਜੇ Caliroots Brand ਦੀਆਂ ਹੈਗੀਆਂ। ਇਹਨਾਂ ਦੀ ਸਰ MRP?
ਹਾਂਜੀ ਹਾਂਜੀ Same ਹੀ ਹੈ ਸਰ ਹੁਣ।
ਇਹ ਵੀ ਇਹਨਾਂ ਦੀ ਵੀ ਸੇਮ ਹੀ ਹੈਗੀ।
ਹਾਂ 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 2100 ਸਰ।
ਠੀਕ ਹੈ ਜੀ। ਹਰਪਾਲ ਦਿਖਾ ਦੇ, ਇਹਨਾਂ 'ਚ ਕਲਰ ਵੀ ਮਿਲ ਜਾਣਗੇ।
ਆਹ ਦੇਖੋ ਕਲਰ ਗ੍ਰੀਨ ਜੀ, ਆਹ ਦੇਖੋ ਸਰ ਆਹ।
ਆਹ ਕਲਰ ਮਿਲ ਜਾਣਗੇ ਤੁਹਾਨੂੰ ਹਨਾ ਜੀ, ਤੇ ਸਾਈਜ਼ ਵਗੈਰਾ ਮਿਲ ਜਾਣਗੇ। MRP same ਹੀ ਰਹੂਗੀ।
ਹਾਂਜੀ ਹਾਂਜੀ ਸਰ। ਲਓ ਜੀ, ਇੱਕ ਆਹ ਕਲਰ ਬਹੁਤ ਸੋਹਣਾ ਪਿਆ ਆਪਣੇ ਕੋਲੇ ਪ੍ਰਿੰਟ ਦੇ ਵਿੱਚ, ਬਲੂ ਕਲਰ ਡਿਜ਼ਾਈਨ।
ਹਾਂਜੀ, ਸਟੱਫ ਵੀ ਚੰਗਾ ਗਾ ਟੀ-ਸ਼ਰਟ ਦਾ।
ਹਾਂਜੀ ਸਰ।
ਜਿੱਪਰ ਆ ਨਾ ਜੀ ਉੱਪਰ।
ਹਾਂਜੀ ਹਾਂਜੀ ਸਰ, ਹਾਫ ਜਿਪਰ ਆਰਟੀਕਲ ਹੈ ਜੀ।
ਠੀਕ ਹੈ। ਚਲੋ ਹੁਣ ਚੱਲਦੇ ਹਾਂ ਆਪਾਂ ਅਗਲੀ ਡਿਸਪਲੇ ਦੇਖਦੇ ਆਂਗੇ। ਆਪਾਂ ਕੇਰਾਂ ਹਰਪਾਲ ਆਪਾਂ ਸਾਰੀ ਜੈਂਟਸ ਕਲੈਕਸ਼ਨ ਹੀ ਦੇਖਾਂਗੇ, ਲੇਡੀਜ਼ ਬਾਅਦ ਚ ਦੇਖਾਂਗੇ। ਅੱਗੇ ਆਈਆਂ ਸਾਰੀਆਂ ਜੀਨਾਂ।
ਹਾਂਜੀ
ਠੀਕ ਹੈ ਜੀ। ਦਿਖਾਓ ਵੀਰੇ ਇੱਕ ਦੀ ਵਧੀਆ ਸਿਲੈਕਟਡ ਪੀਸ ਹੀ ਦਿਖਾਇਓ ਬਸ।
ਜੀ।
ਵੈਸੇ ਸਾਰੇ ਸਿਲੈਕਟਡ ਹੀ ਆਗੇ, ਇਦਾਂ ਦੀ ਕੋਈ ਗੱਲ ਨਹੀਂ।
ਹਾਂਜੀ, ਇਹ ਆ ਸਰ 32 ਵੇਸਟ।
ਠੀਕ ਹੈ ਜੀ।
ਆਪਾਂ ਨੂੰ ਕਾਫੀ ਬਾਟਮ ਵੀ ਜਿੱਦਾਂ ਅੱਜ ਕੱਲ੍ਹ ਡਿਮਾਂਡ ਹੈਗੀ ਆ, ਡਿਮਾਂਡ ਦੇ ਅਕੋਰਡਿੰਗ ਆਪਣੇ ਕੋਲੇ ਬਾਟਮ ਕਾਫੀ ਜ਼ਿਆਦਾ ਮਿਲ ਜਾਏਗਾ ਮਾਰਕੀਟ ਨਾਲੋਂ।
ਹਾਂਜੀ ਹਾਂਜੀ। ਠੀਕ ਹੈ ਸਰ।
ਇਹਦਾ ਬਾਟਮ ਕਾਫੀ ਮਿਲ ਜਾਣਾ ਆਪਾਂ ਨੂੰ, ਬੂਟ ਕੱਟ ਮਿਲ ਜਾਏਗਾ, ਬੂਟ ਕੱਟ ਦਾ ਬਾਟਮ ਵੀ ਕਾਫੀ ਜ਼ਿਆਦਾ ਹੈਗਾ।
ਬੂਟ ਕੱਟ ਵੀ ਮਿਲ ਜੂਗੀ ਜੀ।
ਹਾਂਜੀ, ਇਹਦਾ ਬਾਟਮ ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ, ਇਹਦਾ ਬਾਟਮ ਵੀ ਕਾਫੀ ਹੈਗਾ।
ਹਾਂਜੀ, ਜਿਹੜੇ ਅੱਜ ਕੱਲ੍ਹ ਮੁੰਡੇ ਜ਼ਿਆਦਾ ਪਾਉਂਦੇ ਹੈਗੇ ਹਾਂ,
ਹਾਂਜੀ, ਮੁੰਡਿਆਂ ਦੀ ਡਿਮਾਂਡ ਦੇ ਅਕੋਰਡਿੰਗ ਆਪਣੇ ਕੋਲ ਸਾਰਾ ਸਟਾਕ ਹੈਗਾ।
ਸਾਰਾ ਸਟਾਕ ਆ ਉੱਦਾਂ ਦਾ। ਤੇ ਇਹਨਾਂ ਦੀ MRP ਕੀ ਰਹੂਗੀ ਜੀ
ਸਰ ਇਹਨਾਂ ਦੀ MRP ਹੈਗੀ ਆ 4000 ਤੇ 4200, ਦੋ ਹੀ MRP ਹੈਗੀ ਆਪਣੀ।
ਸਾਰੀਆਂ ਜੀਨਾਂ ਦੀ?
ਹਾਂਜੀ, ਕੋਈ ਵੀ ਜੀਨਸ ਦੇਖੋ, ਜ਼ਿਆਦਾ 4000 ਆ। ਹਾਂ, 4200।
4000 ਜਾਂ 4200 ਰੁਪਏ। ਤੇ ਇਹਨਾਂ ਤੇ ਕੋਈ ਆਫਰ ਵਗੈਰਾ?
ਸਰ ਇਹ 'ਤੇ ਆਫਰ ਹੈਗਾ ਬਾਈ 2 ਗੈਟ 6,
ਠੀਕ ਹੈ, ਜੇ ਆਪਾਂ ਦੋ ਖਰੀਦਦੇ ਹਾਂ
ਨਾਲ 4 ਆਰਟੀਕਲ ਹੋਰ ਫ੍ਰੀ ਮਿਲ ਜਾਣਗੇ, ਮਤਲਬ 6000।
ਚਾਰ ਆਰਟੀਕਲ ਤੁਹਾਨੂੰ ਹੋਰ ਮਿਲ। ਹਾਂ, ਸੇਮ ਹੀ ਆ, ਉਧਰ ਵੀ ਇਹੀ ਐਮਸੀ ਆ।
ਹਾਂ, ਸੇਮ ਹੈ, ਬਟ ਅਦਰ ਬ੍ਰਾਂਡ ਨਾਲੋਂ ਆਪਣਾ ਫਰਕ ਹੈਗਾ।
ਹਾਂਜੀ ਹਾਂਜੀ।
ਜਿਵੇਂ ਅਦਰ ਬ੍ਰਾਂਡ ਦੇ ਵਿੱਚ ਆਪਾਂ ਟੋਟਲ 6 ਪੀਸ ਕਰਨੇ ਆ ਤਾਂ ਦੋ ਦੀ ਹਾਈਐਸਟ MRP ਲੱਗਦੀ ਹੈ।
ਠੀਕ ਹੈ ਸਰ। ਹਾਂਜੀ ਹਾਂਜੀ
ਬਟ ਆਪਣੇ ਕੋਲ ਕੀ ਆ, ਅਗਰ ਤੁਸੀਂ ਮੰਨ ਕੇ ਚੱਲੋ ਵੀ ਤਿੰਨ ਜੀਨਸ ਤਿੰਨ ਟੀ-ਸ਼ਰਟਾਂ ਲੈ ਰਹੇ ਹੋ, ਅਦਰ ਬ੍ਰਾਂਡ ਦੇ ਵਿੱਚ ਦੋ ਜੀਨਾਂ ਦੀ MRP ਲੱਗੇਗੀ, ਬਟ ਆਪਣੇ ਕੋਲ ਉਹ ਸਿਸਟਮ ਨਹੀਂ ਹੈਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਆਪਣੇ ਕੋਲ ਇੱਕ ਜੀਨ ਦੀ MRP ਲੱਗੇਗੀ ਤੇ ਇੱਕ ਟੀ-ਸ਼ਰਟ ਦੀ MRP ਲੱਗੇਗੀ, ਤਾਂ ਕਿ ਕਸਟਮਰ ਦਾ ਨੁਕਸਾਨ ਨਾ ਹੋਵੇ ਉਹਦੇ 'ਚ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ
ਤੇ ਬਹੁਤ ਵਧੀਆ ਆਫਰ ਹੈਗੀ। ਤੇ
ਹਾਂਜੀ, ਆਪਾਂ ਨੂੰ ਕਲਰ ਆਪਸ਼ਨ ਕਾਫੀ ਮਿਲ ਜਾਣੀ ਹੈਗੀ ਆ।
ਹਾਂਜੀ, ਆਹ ਦੇਖੋ ਜਿੱਦਾਂ ਦਾ ਤੁਹਾਨੂੰ ਕਲਰ ਚਾਹੀਦਾ ਕਲਰ ਮਿਲ ਜੂਗਾ, ਸਾਈਜ਼ ਮਿਲ ਜੂਗਾ ਤੇ ਸਟੱਫ ਬਹੁਤ ਵਧੀਆ, ਕੱਪੜਾ ਬਹੁਤ ਵਧੀਆ, ਇਹੋ ਜਿਹੀ ਕੋਈ ਗੱਲ ਨਹੀਂ, ਚੰਗਾ ਬ੍ਰਾਂਡ ਆ, ਠੀਕ ਹੈ ਜੀ।
ਲਾਈਟ ਕਲਰ, ਡਾਰਕ ਸਾਰੇ। ਹਾਂਜੀ,
ਤੇ ਜੀਨਾਂ ਦੀ ਕੋਈ ਕਮੀ ਨਹੀਂ ਹੈ, ਬਹੁਤ ਜੀਨਾਂ ਭਰਿਆ ਪਿਆ ਸਾਰਾ,
ਆਹ ਦੇਖ ਸਕਦੇ ਹੋ। ਆਪਾਂ ਨੂੰ ਸਟ੍ਰੇਟ ਫਿਟ, ਬੂਟ ਕੱਟ ਸਾਰੇ ਮਿਲ ਜਾਣਗੇ
ਸਾਰੇ ਆਰਟੀਕਲ ਤੁਹਾਨੂੰ ਮਿਲਣਗੇ ਜੀਨਾਂ ਦੇ ਵਿੱਚ।
ਜੀ।
ਹੁਣ ਆਪਾਂ ਚੱਲਦੇ ਹਾਂ ਅਗਲੀ ਡਿਸਪਲੇ। ਆ ਜਾਓ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਆ ਗਈਆਂ ਸ਼ਰਟਾਂ।
ਹਾਂਜੀ ਸਰ।
ਤਿੰਨ ਡਿਸਪਲੇ ਆ ਜਿਹੜੀਆਂ ਪੂਰੀਆਂ ਫੁੱਲ ਭਰੀਆਂ ਪਈਆਂ ਬਈ ਸ਼ਰਟਾਂ ਦੀਆਂ।
ਹਾਂਜੀ ਸਰ।
ਸਾਈਜ਼ ਕਲਰ ਵਗੈਰਾ ਤੁਹਾਨੂੰ ਪਤਾ ਹੀ ਆ, ਚੀਜ਼ ਤੁਹਾਡੇ ਸਾਹਮਣੇ ਦਿਖੀ ਜਾਂਦਾ ਤੁਹਾਨੂੰ, ਕੋਈ ਤੋੜ ਨਹੀਂ ਹੈਗੀ, ਜਿੱਦਾਂ ਮੈਂ ਸਿੱਧਾ ਪੰਜਾਬੀ ਚ ਕਹਾਂ।
ਹਾਂਜੀ ਸਰ।
ਤੇ ਦਿਖਾਇਓ ਜੀ ਆਪਾਂ ਨੂੰ ਵਧੀਆ ਜਿਹਾ ਆਰਟੀਕਲ ਬਈ।
ਵਧੀਆ ਆਰਟੀਕਲ ਸਰ ਆਪਣੇ ਕੋਲੇ ਨਿਊ ਆਰਟੀਕਲ ਆਏ ਨੇ, ਇੱਕ ਆਹ ਵਾਲੇ ਫਰੈਸ਼ ਆਰਟੀਕਲ ਆਏ ਨੇ, ਇਹ ਕੱਲ੍ਹ ਹੀ ਆਇਆ ਸਟਾਕ ਆਪਣੇ ਕੋਲੇ ਕੰਪਨੀ ਵੱਲੋਂ।
ਠੀਕ ਹੈ ਸਰ। ਹਾਂਜੀ,
ਦੇਖੋ ਜੀ, ਇਹਨਾਂ ਦਾ MRP 2800 ਹੈ।
2800,
ਹਾਂਜੀ ਹਾਂਜੀ। ਇਹ 5600 ਦੀਆਂ ਤੁਹਾਨੂੰ ਸਰ ਤਿੰਨ ਛੇ ਆ ਜਾਣਗੀਆਂ।
500 ਦੀਆਂ ਤਿੰਨ ਜੀ, 6 6 ਸੌਰੀ 6।
ਛੇ ਛੇ ਸਰ। ਆਪਣੇ ਆਹ ਦੇਖੋ ਜੀ, ਆਹ ਚੈੱਕ ਵੀ ਬਹੁਤ ਵਧੀਆ, ਦੇਖੋ ਜੀ।
ਕਲਰ ਬਹੁਤ ਪਿਆਰੇ ਆ ਬਾਈ, ਬਹੁਤ ਸੋਹਣੀਆਂ ਸ਼ਰਟਾਂ ਆਈਆਂ ਤੇ ਸਟੱਫ ਵੀ ਪੂਰਾ ਇੱਕ ਨੰਬਰ ਆ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਵਾਰੀ ਵਾਰੀ ਕਹੀ ਜਾਂਦਾ ਵੀ ਸਟੱਫ ਬਾਕੀ ਇੱਕ ਨੰਬਰ ਹੈਗਾ, ਐਵੇਂ ਕਿਸੇ ਚੀਜ਼ ਨੂੰ ਚੰਗਾ ਕਿਹਾ ਵੀ ਨਹੀਂ ਜਾਂਦਾਗਾ।
ਇੱਕ ਆਪਣੇ ਬਲੂ ਦੇ ਵਿੱਚ, ਬਲੂ ਦੇ ਵਿੱਚ ਦੇਖੋ, ਆਹ ਆਰਟੀਕਲ ਵੀ ਸੁੰਦਰ ਹੈ।
ਆਹ ਦੇਖੋ, ਆਹ ਕਿੰਨਾ ਸੋਹਣਾ ਆਰਟੀਕਲ ਹੈਗਾ, ਠੀਕ ਹੈ ਜੀ। ਇਹਦੇ ਤੁਹਾਨੂੰ ਸਾਈਜ਼ ਵੀ ਮਿਲਣਗੇ ਤੇ ਕਲਰ ਵੀ ਮਿਲ ਜਾਣਗੇ ਇਹਨਾਂ 'ਚ।
ਹਾਂ, ਸਾਈਜ਼ ਆਪਣੇ ਸਭ ਆਰਟੀਕਲ ਦੇ ਵਿੱਚ ਅਵੇਲੇਬਲ ਹੋਣਗੇ ਸਰ।
ਹਾਂਜੀ ਹਾਂਜੀ,
ਹਾਂਜੀ। ਆਪਣੇ ਇੱਕ ਆਹ ਕਰੀਮ ਸ਼ੇਡ ਦੇ ਵਿੱਚ ਆਰਟੀਕਲ ਦੇਖੋ, ਇਹ ਵੀ ਲੀਲਨ ਸਟੱਫ ਦੇ ਵਿੱਚ ਹੈ। ਇਹ ਬਹੁਤ ਵਧੀਆ ਸਟੱਫ ਆ, ਸੌਫਟ ਲੀਲਨ ਦੇ ਵਿੱਚ ਆ, ਮਤਲਬ ਪਿੰਡੇ ਨੂੰ ਖਾਂਦਾ ਨਹੀਂ, ਹਵਾ ਵਗੈਰਾ ਕ੍ਰੋਸ ਹੁੰਦੀ ਰਹਿੰਦੀ ਹੈ, ਪਸੀਨਾ ਵਗੈਰਾ ਵੀ ਮਤਲਬ ਸੁੱਕਦਾ ਰਹਿੰਦਾ, ਆਉਂਦਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ MRP ਵੀ ਸੇਮ ਹੀ ਰਹੂਗੀ?
ਹਾਂਜੀ। ਹਾਂ ਹਾਂ ਸਰ, ਸੇਮ ਰਹੇਗੀ, ਸਭ ਦੀ MRP same ਆ ਸਰ।
ਠੀਕ ਹੈ। ਆ ਤਿੰਨੇ ਡਿਸਪਲੇ ਦੀ MRP same ਆ ਗਈ।
ਹਾਂਜੀ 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 ਸਰ।
ਇੱਕ ਵਾਰੀ MRP ਫੇਰ ਦੱਸ ਦਿਓ ਜੀ।
2800 MRP ਹੈ ਸਰ।
2800 ਹੈ, ਠੀਕ ਹੈ ਜੀ।
ਹਾਂਜੀ ਸਰ।
ਤੇ ਅੱਗੇ ਚੱਲਦੇ ਹਾਂ ਆਪਾਂ ਹੋਰ ਡਿਸਪਲੇ ਤੇ ਦੇਖਦੇ ਹਾਂ। ਹੁਣ ਆਪਾਂ ਥੋੜ੍ਹਾ ਲੇਡੀ ਕਲੈਕਸ਼ਨ ਵੱਲ ਵੀ ਬਾਈ ਨਿਗਾਹ ਮਾਰ ਲਈਏ। ਆ ਸਾਹਮਣੇ ਦੇਖੋ ਇੱਕ ਵਾਰੀ ਤੁਸੀਂ ਮਾੜੀ ਨਿਗਾਹ ਮਾਰ ਲਓ ਤੇ ਪੁੱਛਦੇ ਹਾਂ ਆਪਾਂ ਬਾਈ ਤੋਂ ਇਹਨਾਂ ਦੀ ਵੀ ਕੀ MRP ਹੈ, ਕੀ ਕੁਛ ਹੈ ਇਹ। ਹਾਂਜੀ ਬਾਈ, ਦੱਸੋ ਮਾੜਾ ਜਿਹਾ ਸਾਨੂੰ ਇਹ ਸਟਾਕ ਬਾਰੇ ਵੀ।
ਸਰ ਆਪਾਂ ਨੂੰ ਟੌਪ ਮਿਲ ਜਾਣਗੇ ਲੇਡੀਜ਼ ਦੇ, ਜਿਨ੍ਹਾਂ ਦੀ MRP 2800 ਹੋਏਗੀ।
ਹਾਂਜੀ, ਠੀਕ ਹੈ ਜੀ। ਇਹ ਲੇਡੀਜ਼ ਟੌਪ ਹੈ ਜੀ, MRP ਹੈਗੀ ਇਹਦੀ 2800 ਰੁਪਈਆ ਇੱਕ ਦੀ ਜੀ।
ਹਾਂਜੀ, ਟੌਪ 2800। ਹਾਂਜੀ, ਇੱਕ ਸੇਮ ਆਫਰ ਹੀ ਹੈ ਸਰ।
ਤੇ ਜੇ ਦੋ ਲੈਂਦੇ ਆ ਸੇਮ ਆਫਰ, ਚਾਰ ਨਾਲ ਹੋਰ ਮਿਲਣਗੇ।
ਹਾਂਜੀ, ਸੇਮ ਆਫਰ। ਹਾਂਜੀ, ਤੇ ਇਹਦੇ 'ਚ ਕਲਰ ਵਗੈਰਾ ਮਿਲ ਜਾਣਗੇ ਸਰ, ਸਾਈਜ਼ A to Z ਮਿਲ ਜਾਏਗਾ ਆਪਾਂ ਨੂੰ।
ਠੀਕ ਹੈ ਜੀ। ਇਹਨਾਂ 'ਚ ਕਲਰ ਵਗੈਰਾ, ਇਹਨਾਂ ਸਾਈਜ਼ ਵਗੈਰਾ ਇਹਨਾਂ 'ਚ ਵੀ ਆ? ਠੀਕ ਹੈ ਜੀ, ਬਹੁਤ ਸੋਹਣੇ ਟੌਪ ਆ ਗਏ।
ਹਾਂਜੀ, ਅੱਗੇ ਆਪਾਂ ਨੂੰ ਆ ਜਾਏਗਾ ਜੀ ਮਿੱਡੀ ਟਾਈਪ,
ਤੇ ਅੱਗੇ ਬਾਈ? ਹਾਂਜੀ, ਇਹਨਾਂ ਨੂੰ ਕੀ ਕਹਿੰਦੇ ਆ ਵੀਰੇ?
ਇਹਨਾਂ ਨੂੰ ਵਨ ਪੀਸ ਕਹਿ ਦਿੰਦੇ।
ਵਨ ਪੀਸ।
ਹਾਂਜੀ,
ਠੀਕ ਹੈ ਜੀ। ਇਹਨਾਂ ਦੀ MRP
ਇਹਨਾਂ ਦੀ MRP 5000 ਹੋਵੇਗੀ, 4800, 5000।
5000 ਰੁਪਏ, ਆਫਰ ਸੇਮ ਹੀ ਹੋਊਗਾ, ਆਫਰ ਸਾਰੇ ਸਟੋਰ ਤੇ ਸੇਮ ਹੀ।
ਆਫਰ ਸੇਮ ਹੀ ਹੋਏਗਾ, ਤੁਸੀਂ ਕੋਈ ਵੀ ਆਰਟੀਕਲ ਸਿਲੈਕਟ ਕਰ ਸਕਦੇ ਹੋ।
ਠੀਕ ਹੈ ਜੀ, ਠੀਕ ਹੈ।
ਹਾਂਜੀ ਸਰ, ਬਾਕੀ
MRP ਕਿਸੇ ਦੀ ਵੱਧ ਆ, ਕਿਸੇ ਦੀ ਘੱਟ ਹੈਗੀ, ਪਰ ਆਫਰ ਸੇਮ ਹੀ ਹੈ ਜੇ ਆਪਾਂ ਦੋ ਖਰੀਦਦੇ ਹਾਂ।
ਹਾਂਜੀ ਜੀ ਸਰ। ਬਾਕੀ ਅੱਗੇ ਆਪਾਂ ਨੂੰ ਆ ਜਾਣਗੇ ਲੌਂਗ ਡਰੈਸ।
ਇਹ ਆ ਗਿਆ ਜੀ ਲੌਂਗ ਡਰੈਸ, ਠੀਕ ਹੈ ਜੀ। ਕਲਰ ਵੀ ਪੂਰੇ ਹੈਗੇ ਤੇ ਸਟੱਫ ਵੀ ਪੂਰਾ ਵਧੀਆ ਹੈਗਾ, ਠੀਕ ਹੈ ਜੀ। ਤੁਸੀਂ ਦੇਖੋ ਇੱਕ ਵਾਰੀ। ਤੇ ਇਹ ਇਹਨਾਂ ਦੀ MRP sir
sir ਇਹਨਾਂ ਦੀ MRP ਦਾ ਰਹਿ ਜਾਊਗੀ ਇਹ ਸੇਮ ਹੀ 5000, 5200।
ਸੇਮ ਹੀ ਹੈ ਜੀ, 5000 ਜਾਂ 5200 ਰੁਪਇਆ, ਠੀਕ ਹੈ ਜੀ।
ਹਾਂਜੀ, ਆਫਰ ਸਾਰਾ ਸੇਮ ਹੀ ਹੋਏਗਾ ਜੀ।
ਆਫਰ ਬਾਕੀ ਸੇਮ ਹੀ ਆ, ਵਾਰੀ ਵਾਰੀ ਤੁਹਾਨੂੰ ਦੱਸਣ ਦੀ ਲੋੜ ਨਹੀਂ।
ਤੇ ਅੱਗੇ ਜੀ?
ਅੱਗੇ ਆਪਣੇ ਕੋਲੇ ਵਿੰਟਰ ਕਲੈਕਸ਼ਨ ਆ ਜਾਏਗੀ ਸਰ। ਲੇਡੀਜ਼ ਜੈਂਟਸ ਦੋਨੋਂ।
ਵਿੰਟਰ ਕਲੈਕਸ਼ਨ, ਠੀਕ ਹੈ ਜੀ। ਇਹ ਤੇ ਆਫਰ ਇਹ ਤੇ ਵੀ ਠੀਕ ਹੈ।
ਹਾਂਜੀ, ਸੇਮ ਆਫਰ।
ਇੱਕ ਅੱਧਾ ਮਾੜਾ ਦਿਖਾ ਦਿਓ ਪੀਸ, ਇਹ ਵੀ ਦਿਖਾ ਦਿਓ ਯਾਰ।
ਹਾਂਜੀ ਹਾਂਜੀ ਸਰ, ਜ਼ਰੂਰ।
ਕਿਸੇ ਨੇ ਬਾਹਰ ਜਾਂਦੇ ਆ ਸਟੂਡੈਂਟ ਅੱਜ ਕੱਲ੍ਹ ਹਨਾ, ਜਾਂਦੇ ਹੀ ਰਹਿੰਦੇ ਹੈਗੇ।
ਹਾਂਜੀ ਸਰ, ਜਿਵੇਂ ਫੋਰਨ ਦਾ ਕਸਟਮਰ ਕਾਫੀ ਆਉਂਦਾ, ਤਾਂ ਇਹ ਸਰ ਆਪਾਂ ਨੂੰ ਜਿੱਪਰ ਹੁੱਡੀ ਮਿਲ ਜੇਗੀ।
ਹਾਂਜੀ ਹਾਂਜੀ, ਸਟਾਫ ਇਹਨਾਂ ਦਾ ਵੀ ਚੰਗਾ ਹੈਗਾ।
ਬਾਕੀ ਆਪਾਂ ਨੂੰ ਲੈਦਰ ਜੈਕਟ ਵਗੈਰਾ ਵੀ ਮਿਲ ਜੇਗੀ।
ਲੈਦਰ ਜੈਕਟ ਵੀ ਮਿਲ ਜੂਗੀ।
ਹਾਂਜੀ
ਆਹ ਦੇਖੋ ਜੀ, ਇੱਕ ਅੱਜ ਕੱਲ੍ਹ ਜਿਹੜੇ ਪੜ੍ਹਨ ਵਾਲੇ ਮੁੰਡੇ ਕੁੜੀਆਂ ਗਾ, ਕੁੜੀਆਂ ਦੇ ਵੈਸੇ ਤਾਂ ਇਹ ਫੋਰਨ ਜਾਂਦੇ ਹੈਗੇ, ਬਾਹਰ ਬੂਰ ਜਾਂਦੇ ਆ, ਉਹਨਾਂ ਵਾਸਤੇ ਪੂਰੀ ਵਧੀਆ ਚੀਜ਼ ਹੈ ਇਹ।
ਹਾਂਜੀ। ਬਾਕੀ ਜਿੱਦਾਂ ਆਹ ਕੁੜੀਆਂ ਦੀ ਕਲੈਕਸ਼ਨ ਹੋ ਗਈ,
ਆਹ ਲਓ। ਇਹਨਾਂ ਦੀ ਕੀ MRP ਰਹੂਗੀ ਜੀ?
ਇਹਨਾਂ ਦੀ ਅਲੱਗ-ਅਲੱਗ MRP ਹੋਏਗੀ ਜੀ। ਇਹਨਾਂ ਦੀ 6000, ਹਾਂ ਹਾਂਜੀ ਹਾਂਜੀ, 6500 ਅਲੱਗ-ਅਲੱਗ।
ਇਹ ਜਿਹੜੀ ਉੱਪਰ ਲਿਖੀ ਹੈ ਮੈਂਸ਼ਨ, ਇਹੀ ਹੈ 6000 ਰੁਪਿਆ। ਠੀਕ ਠੀਕ ਹੈ ਜੀ। ਇੱਕ ਆਰਟੀਕਲ 6000 ਦਾ, ਠੀਕ ਹੈ ਜੀ।
ਹਾਂਜੀ ਹਾਂਜੀ, ਆਫਰ ਸੇਮ ਹੀ ਰਹੇਗਾ ਬਟ।
ਆਫਰ ਸੇਮ ਹੀ ਰਹੂਗਾ।
ਹਾਂਜੀ, ਬਾਕੀ ਸਰ ਆਪਾਂ ਨੂੰ ਲੇਡੀਜ਼ ਕਾਰਗੋ ਮਿਲ ਜਾਣਗੀਆਂ।
ਲੇਡੀਜ਼ ਕਾਰਗੋ ਵੀ ਹੈ ਜੀ?
ਹਾਂਜੀ, ਲੇਡੀਜ਼ ਕਾਰਗੋ ਵੀ ਮਿਲ ਜੇਗੀ।
ਠੀਕ ਹੈ ਜੀ। ਤੇ ਇਹਨਾਂ 'ਚ ਕਲਰ ਵਗੈਰਾ ਇਹਨਾਂ 'ਚ ਵੀ ਮਿਲ ਜਾਣਗੇ ਜੀ?
ਇਹਨਾਂ ਦੇ ਵਿੱਚ ਕਲਰ ਆਪਸ਼ਨ ਮਿਲ ਜੂਗੀ ਸਰ, ਤੇ A to Z size ਮਿਲ ਜਾਏਗਾ ਆਪਾਂ ਨੂੰ।
ਕਲਰ A to Z size ਮਿਲ ਜਾਣਗੇ।
ਹਾਂਜੀ, MRP ਇਹਨਾਂ ਦੀ ਵੀ 3800 ਰਹੇਗੀ।
ਸਟਾਫ ਬਹੁਤ ਚੰਗਾ ਹੈਗਾ। MRP ਇਹਨਾਂ ਦੀ 3801 ਦੀ।
ਹਾਂਜੀ, ਆਪਾਂ ਨੂੰ ਕਾਟਨ ਦੇ ਵਿੱਚ ਵੀ ਮਿਲ ਜੇਗੀ ਕਾਰਗੋ ਤੇ ਜੀਨਸ ਦੇ ਵਿੱਚ ਵੀ ਮਿਲ ਜੇਗੀ।
ਠੀਕ ਹੈ ਜੀ, ਆਫਰ ਸੇਮ ਹੀ। ਹਾਂਜੀ, ਠੀਕ ਹੈ ਜੀ।
ਹਾਂਜੀ
ਜੀਨਸ ਮਿਲ ਜਾਵੇ ਤੇ ਕਾਟਨ 'ਚ ਵੀ ਮਿਲ ਜੂਗਾ।
ਹਾਂਜੀ ਸਰ, ਇਹ ਦੇਖੋ, ਆਹ ਡੈਨਿਮ ਦੇ ਵਿੱਚ ਆ ਗਈ।
ਠੀਕ ਹੈ ਜੀ। ਇਹ ਕਾਰਗੋ ਆ ਗਏ ਡੈਨਮ 'ਚ ਜੀ। ਅੱਗੇ ਆ ਇਹ ਵੀ ਲੇਡੀਜ਼
ਆਹ ਆਪਾਂ ਨੂੰ ਅੱਗੇ ਲੇਡੀਜ਼ ਮਿਲ ਜਾਣਗੀਆਂ ਜੀ।
ਗਰਲ ਕਲੈਕਸ਼ਨ ਹੈ ਨਾ ਇਹ।
ਹਾਂਜੀ, ਆਹ ਦੇਖੋ, ਲੇਡੀਜ਼ ਦੀਆਂ ਵੀ wide leg, boot cut, bell bottom, straight fit ਸਭ ਮਿਲ ਜਾਣਗੀਆਂ।
ਮਤਲਬ ਸਾਰੇ ਆਰਟੀਕਲ ਮਿਲ ਜਾਣਗੇ ਜੀ।
ਹਾਂਜੀ,
ਕਲਰ ਬਲੈਕ ਹੋ ਗਿਆ, ਨੇਵੀ ਬਲੂ, ਡਾਰਕ ਬਲੂ ਹੋ ਗਏ ਜੀ।
ਕਲਰ ਮਿਲ ਜਾਣਗੇ ਸਰ, ਸਾਈਜ਼ ਮਿਲ ਜਾਣਗੇ ਆਪਾਂ ਨੂੰ ਤੇ ਅਲੱਗ-ਅਲੱਗ ਫਿਟਿੰਗ ਮਿਲ ਜਾਏਗੀ ਆਪਾਂ ਨੂੰ।
ਹਾਂਜੀ, ਮਤਲਬ ਜੇ ਤੁਸੀਂ ਸਾਰੇ ਸਟੋਰ ਤੇ ਇੱਕ ਵਾਰੀ ਨਿਗਾਹ ਮਾਰੋ, ਜਿਹੜਾ ਵੀ ਆਰਟੀਕਲ ਮਰਜ਼ੀ ਚੱਕ ਲਓ, ਤੁਹਾਨੂੰ ਸਾਈਜ਼ ਵੀ ਉਹ 'ਚ ਮਿਲੂਗਾ ਤੇ ਕਲਰ ਵੀ ਮਿਲੂਗਾ।
ਹਾਂਜੀ,
ਇਹ ਨਹੀਂ ਹੈਗਾ ਵੀ ਇੱਕ ਜੀਨ ਹੀ ਪਈ ਆ ਜਾਂ ਇੱਕ ਟੀ-ਸ਼ਰਟ ਪਈ ਆ, ਉਹਦੇ ਨਾਲ ਦੀ ਕੁਝ ਹੋਰ ਨਹੀਂ ਮਿਲਣਾ। ਉਹ 'ਚ ਛੋਟੇ ਸਾਈਜ਼, ਵੱਡੇ ਸਾਈਜ਼ ਤੇ ਉਹ 'ਚ ਕਲਰ ਵੀ, ਸਾਰੇ ਸਟੋਰ ਤੇ ਸਾਰੀ ਵੈਰਾਈਟੀ ਇਹਨਾਂ ਕੋਲੇ ਫੁੱਲ ਪੂਰੀ ਪਈ ਹੈਗੀ।
ਅੱਜ ਤਾਂ ਦੇਖੋ,
ਆਹ ਦੇਖੋ, ਬਲੈਕ ਦੇ ਵਿੱਚ ਬਹੁਤ ਵਧੀਆ ਜੀਨ ਹੈਗਾ, ਸਟ੍ਰੇਟ ਫਿਟ ਜੀਨ ਆ।
ਆਹ ਸਟ੍ਰੇਟ ਫਿਟ ਆ ਗਈ,
ਇਹਦੀ MRP ਕੀ ਰਹੂਗੀ ਜੀ?
ਸੇਮ ਹੀ ਹੈ ਜੀ, 3800।
3800 ਰੁਪਈਆ।
ਕਾਰਗੋ ਤੇ ਜੀਨਸ ਦੀ MRP same ਹੋਏਗੀ।
ਠੀਕ ਆ ਸਰ।
ਹਾਂਜੀ
ਤੇ ਆ ਜਾਓ, ਇੱਕ ਵਾਰੀ ਥੋੜ੍ਹੀ ਆਪਾਂ ਅਸੈਸਰੀ ਤੇ ਵੀ ਨਿਗਾਹ ਮਾਰ ਲਈਏ, ਅਸੈਸਰੀ ਵੀ ਹੁੰਦੀ ਹੈਗੀ।
ਹਾਂਜੀ ਸਰ।
ਆ ਬੈਲਟਾਂ ਵਗੈਰਾ ਆ ਗਿਆ ਨਾ ਜੀ ਲੈਦਰ ਚ ਆ।
ਹਾਂਜੀ ਸਰ। ਹਾਂਜੀ, ਲੈਦਰ ਦੇ ਵਿੱਚ ਆਪਣੇ ਪਿਓਰ ਲੈਦਰ ਹੈ, ਨਾਲੇ ਕੈਜੂਅਲ ਦੇ ਵਿੱਚ ਆਰਟੀਕਲ ਹੈ, ਜੀਨ ਵਗੈਰਾ ਨਾਲ ਬਹੁਤ ਸੋਹਣੀਆਂ ਲੱਗਦੀਆਂ ਪਾਈਆਂ ਹੋਈਆਂ।
ਹਾਂਜੀ, ਬੈਲਟਾਂ ਪੂਰੀਆਂ ਸੋਹਣੀਆਂ ਜੀ।
10% ਡਿਸਕਾਊਂਟ ਹੈ ਸਰ, 610 ਰੁਪਏ ਦੀ ਪੈਂਦੀ ਹੈ ਆਪਾਂ ਨੂੰ ਡਿਸਕਾਊਂਟ ਕਰਕੇ।
ਡਿਸਕਾਊਂਟ ਕਰਕੇ 10% ਡਿਸਕਾਊਂਟ ਆ ਜੀ ਇਹਦੇ ਤੇ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ।
ਤੇ 600 ਕਿੰਨੇ ਦੀ ਪੈਂਦੀ ਹੈ ਜੀ?
10 ਰੁਪਏ ਦੀ।
610 ਰੁਪਏ ਦੀ ਪਊਗੀ ਬੈਲਟ।
ਹਾਂਜੀ ਹਾਂਜੀ ਸਰ।
ਇਹਦੇ ਵਿੱਚ ਤੁਹਾਨੂੰ ਵਰਾਇਟੀ ਮਿਲ ਜੂਗੀ ਕਾਫੀ।
ਹਾਂਜੀ, ਇੱਕ ਆਪਣੇ ਰਿਵਰਸੀਬਲ ਮਿਲ ਜੇਗੀ, ਟੈਨ ਕਲਰ ਤੇ ਬਲੈਕ।
ਠੀਕ ਹੈ ਜੀ, ਇਹ ਮਤਲਬ ਦੋਨੋਂ ਸਾਈਡ ਲੱਗਣ ਵਾਲੇ।
ਦੋਨੇ ਸਾਈਡ, ਹਾਂਜੀ। ਇਹ ਮਤਲਬ ਤੁਸੀਂ ਜੀਨ ਨਾਲ ਵੀ ਪਾ ਸਕਦੇ ਹੋ, ਫਾਰਮਲ ਨਾਲ ਤਾਂ ਪੈਣੀ ਪੈਣੀ ਹੈ।
Tan ਵੀ।
ਗਲੋਸੀ ਆਰਟੀਕਲ ਹੈ।
ਹਾਂਜੀ ਹਾਂਜੀ ਹਾਂਜੀ, ਬੱਕਲ ਬਹੁਤ ਵਧੀਆ ਬੈਲਟਾਂ ਦੇ।
ਸ਼ਾਈਨ ਵਾਲਾ ਪੀਸ ਹੈ ਜੀ। ਹਾਂਜੀ, ਦੇਖੋ।
ਤੇ ਅੱਗੇ ਆ ਗਏ ਜੀ।
ਆਪਣੇ ਵਾਲਟ ਵੀ ਹੈ। ਇਹਨਾਂ ਤੇ ਵੀ 10% ਡਿਸਕਾਊਂਟ ਹੈ।
ਇਹਨਾਂ ਤੇ ਵੀ 10% ਡਿਸਕਾਊਂਟ ਆ ਜੀ।
ਇਹ ਆਪਾਂ ਨੂੰ ਪੈਂਦਾ 450 ਦਾ।
450 ਦਾ ਜੀ ਇੱਕ।
ਹਾਂਜੀ।
ਤੇ ਸਾਰਿਆਂ ਦੀ MRP ਅਲੱਗ ਅਲੱਗ?
ਨਹੀਂ ਨਹੀਂ, ਹਾਂਜੀ, ਅਲੱਗ-ਅਲੱਗ MRP ਇਹਦੀ। ਇਹ ਪੈਂਦਾ ਆਪਾਂ ਨੂੰ 650 ਦਾ।
ਠੀਕ ਹੈ ਜੀ।
ਹਾਂਜੀ, ਇਹਦੀ MRP 500 ਆ, ਇਹਦੀ MRP 800 ਆ।
ਠੀਕ ਹੈ ਜੀ, ਤੇ ਸਟੱਫ ਵੀ ਇਹਨਾਂ ਦਾ ਵਧੀਆ ਗੱਲ, ਲੈਦਰ ਵਧੀਆ ਕੁਆਲਿਟੀ ਹੈਗੀ ਪੂਰੀ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਠੀਕ ਹੈ। ਲਓ ਜੀ, ਆਪਾਂ ਤੁਹਾਨੂੰ ਸਾਰੀ ਵਰਾਇਟੀ ਦਿਖਾਤੀ, ਵਰਾਇਟੀ ਬਹੁਤ ਵਧੀਆ ਹੈਗੀ। ਤੇ ਮਾੜੀ ਸਰ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਵਧੀਆ ਲੱਗਿਆ ਤੁਹਾਡੇ ਸਟੋਰ 'ਚ ਆ ਕੇ।
Thank you sir.
Variety ਤੁਹਾਡੇ ਕੋਲ ਬਹੁਤ ਵਧੀਆ ਹੈਗੀ।
ਹਾਂਜੀ ਹਾਂਜੀ
ਤੇ ਇੱਕ ਲਾਸਟ ਗੱਲ ਇਹ ਪੁੱਛਣੀ ਸੀਗੀ, ਜੇ ਵੀ ਲੇਡੀਜ਼ ਦਾ ਬਿੱਲ ਤੇ ਜੈਂਟਸ ਚੋਂ ਕੁਝ ਖਰੀਦ ਕੇ ਦੋਨੇ ਪਾਸਿਓਂ,
ਹਾਂਜੀ। ਹਾਂ, ਤੁਸੀਂ ਕੁਝ ਵੀ ਕਰ ਸਕਦੇ ਹੋ ਜੀ ਕਲੱਬ ਦੇ ਵਿੱਚ। ਮੰਨ ਲਓ, ਹਾਂਜੀ, ਆਰਟੀਕਲ ਤੁਸੀਂ ਚਾਹੇ ਲੇਡੀਜ਼ ਦੇ ਲੈ ਲਓ, ਚਾਹੇ ਜੈਂਟਸ ਦੇ ਲੈ ਲਓ।
ਤੇ ਉਹ ਬਿੱਲ ਹੋ ਜਾਊਗਾ ਨਾ ਜੀ?
ਮੰਨ ਲਓ ਵੀ 6 ਪੀਸ ਜਾਂ 6 ਤੋਂ ਪਲੱਸ ਜਿੰਨੇ ਵੀ ਪੀਸ ਲਾਓਗੇ ਤੁਸੀਂ, ਤਾਂ ਕੋਲੈਬੋਰੇਸ਼ਨ ਕਰ ਸਕਦੇ ਹੋ ਤੁਸੀਂ, ਲੇਡੀ ਦੇ ਵੀ ਲੈ ਸਕਦੇ ਹੋ, ਜੈਂਟਸ ਦੇ ਵੀ ਲੈ ਸਕਦੇ ਹੋ, ਪੂਰੇ ਸਟੋਰ ਦੇ ਵਿੱਚ।
ਹਾਂਜੀ ਹਾਂਜੀ ਠੀਕ ਹੈ ਸਰ। ਠੀਕ ਹੈ, ਆਫਰ ਮਿਲੂਗੀ।
ਹਾਂਜੀ, ਆਫਰ ਆਪਣਾ ਸਾਰੇ ਸਾਰੇ ਆਊਟਲੈਟ ਦੇ ਵਿੱਚੋਂ ਆਪਣਾ ਆਫਰ ਸਭ ਤੋਂ ਬੈਸਟ ਹੈ, ਠੀਕ ਹੈ, ਕਿਉਂਕਿ ਅਦਰ ਬ੍ਰਾਂਡ ਕੀ ਕਰਦੇ ਆ, ਹਾਈਐਸਟ ਦੀ MRP ਲੈਂਦੇ ਆ।
ਠੀਕ ਹੈ ਸਰ। ਹਾਂਜੀ ਹਾਂਜੀ ਆਫਰ ਤੁਹਾਡਾ ਬਹੁਤ ਵਧੀਆ ਹੈਗਾ। ਹਾਂਜੀ ਹਾਂਜੀ
ਆਪਾਂ ਉੱਦਾਂ ਨਹੀਂ, ਆਪਾਂ ਕੈਟਾਗਰੀ ਦੀ MRP ਲੈਂਦੇ ਆ। ਮੰਨ ਲਓ ਤੁਸੀਂ ਤਿੰਨ ਜੀਨਾਂ ਲੈ ਲਈਆਂ, ਤਿੰਨ ਸ਼ਰਟਾਂ ਲੈ ਲਈਆਂ, ਤਾਂ ਤੁਹਾਡਾ ਇੱਕ ਸ਼ਰਟ ਦਾ ਪ੍ਰਾਈਸ ਲੱਗੂਗਾ, ਇੱਕ ਜੀਨ ਦਾ ਪ੍ਰਾਈਸ ਲੱਗੂਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਸਰ।
ਹਾਂਜੀ,
ਤੇ ਤੁਹਾਡੇ ਸਟੋਰ 'ਚ ਆ ਕੇ ਬਹੁਤ ਵਧੀਆ ਲੱਗਿਆ ਜੀ।
okay, thank you sir.
Okay, thank you sir.
Thank you sir.